ਤਾਂ ਕਹਿੰਦੇ ਨੇ ਵੀ ਜਿਹੜਾ ਪੈਟਰੋਲ ਹੈ ਹੁਣ ਬਹੁਤ ਮਹਿੰਗਾ ਹੋ ਗਿਆ ਹੈ, ਤਾਂ ਲੋਕਾਂ ਦੇ ਪੈਟਰੋਲ ਪਵਾਉਣਾ ਔਖਾ ਹੋ ਗਿਆ ਹੈ। ਬਾਈਕਾਂ ਦੇ ਵਿੱਚ, ਐਕਟਿਵਾਵਾਂ ਦੇ ਵਿੱਚ ਪੈਟਰੋਲ ਦੇ ਬਹੁਤ ਮਹਿੰਗਾ ਹੋਣ ਕਾਰਨ ਲੋਕ ਹੁਣ ਕਿਸ ਵੱਲ ਜਾਣ? ਲੋਕ ਸੋਚ ਵਿਚਾਰ ਕਰਦੇ ਨੇ ਵੀ ਇਹ ਪੈਟਰੋਲ ਤੋਂ ਛੁਟਕਾਰਾ ਕਿਵੇਂ ਪਾਇਆ ਜਾਵੇ, ਪੈਟਰੋਲ ਵਾਲੇ ਵਹੀਕਲਾਂ ਤੋਂ ਛੁਟਕਾਰਾ ਕਿਵੇਂ ਪਾਇਆ ਜਾਵੇ। ਤਾਂ ਛੁਟਕਾਰਾ ਪਾਉਣ ਦੇ ਲਈ ਤੁਸੀਂ ਈ ਬਾਈਕ ਲੈ ਸਕਦੇ ਹੋ। ਈ ਬਾਈਕ ਸ਼ੋਰੂਮ 'ਤੇ ਅਸੀਂ ਅੱਜ ਪਹੁੰਚ ਚੁੱਕੇ ਹਾਂ ਕੇ ਕੇ ਐਂਟਰਪ੍ਰਾਈਜ਼ਿਸ ਤੇ। ਕੇ ਕੇ ਐਂਟਰਪ੍ਰਾਈਜ਼ਿਸ ਤੇ, ਜਿੱਥੇ ਤੁਹਾਨੂੰ ਹੁਣ ਵਹੀਕਲ ਚਲਾਉਣ ਵਾਸਤੇ ਪੈਟਰੋਲ ਪਵਾਉਣ ਦੀ ਲੋੜ ਨਹੀਂ ਪੈਣੀ। ਸਿਰਫ ਵਹੀਕਲ ਨੂੰ ਚਾਰਜ ਕਰੋ ਤੇ ਚਾਰਜ ਕਰਨ ਤੋਂ ਬਾਅਦ ਆਪਦਾ ਵਹੀਕਲ ਚਲਾਓ। ਤਾਂ ਅੰਦਰ ਚਲਦੇ ਹਾਂ, ਦੇਖਦੇ ਹਾਂ ਕਿਸ ਤਰ੍ਹਾਂ ਦੇ ਮਾਡਲ ਇਹਨਾਂ ਕੋਲ ਅਵੇਲੇਬਲ ਨੇ ਤਾਂ ਕਿੰਨੀ ਐਵਰੇਜ ਦੇ ਰਹੇ ਨੇ ਇੱਕ ਵਾਰ ਚਾਰਜ ਕਰਨ ਤੇ, ਉਹ ਵੀ ਇਹਨਾਂ ਨਾਲ ਗੱਲਬਾਤ ਕਰਾਂਗੇ। ਤਾਂ ਅੰਦਰ ਚਲਦੇ ਹਾਂ ਕੇ ਕੇ ਐਂਟਰਪ੍ਰਾਈਜ਼ਿਸ ਤੇ ਤੇ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ।
ਆਓ ਜੀ ਸਰ।
ਨਮਸਕਾਰ ਸਰ।
ਨਮਸਕਾਰ ਜੀ, ਨਮਸਕਾਰ। ਹੋਰ ਠੀਕ ਹੋ ਵੀਰੇ?
ਤਾਂ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ RB Live Media ਤੇ।
ਹਾਂਜੀ ਹਾਂਜੀ, ਮਿਹਰਬਾਨੀ।
ਲੋਕੀ ਨਾ ਦੁਖੀ ਬਹੁਤ ਹੋ ਗਏ ਨੇ ਪੈਟਰੋਲ ਪਵਾ ਪਵਾ ਕੇ ਵਹੀਕਲਾਂ ਦੇ ਵਿੱਚ। ਤੇ ਲੋਕਾਂ ਨੂੰ ਛੁਟਕਾਰਾ ਚਾਹੀਦਾ ਹੁਣ ਪੈਟਰੋਲ ਵਾਲੇ ਵਹੀਕਲਾਂ ਤੋਂ, ਤਾਂ ਕਿਵੇਂ ਛੁਟਕਾਰਾ ਮਿਲੂਗਾ?
ਆਓ ਜੀ ਸਰ ਜੀ, ਆਪਣੇ ਕੋਲ ਸਾਰੇ ਮਾਡਲ ਹੈ, ਤੁਹਾਨੂੰ ਦਿਖਾਣੇ ਇੱਕ ਇੱਕ ਕਰਕੇ, ਜਿੰਨੇ ਵੀ ਰੇਟ ਵਗੈਰਾ ਸਾਰੀ ਚੀਜ਼ ਆਪਾਂ ਤੁਹਾਨੂੰ ਦੱਸਦੇ ਹਾਂ। ਆਓ ਸਰ। ਆਪਣੇ ਕੋਲੇ ਸ਼ੁਰੂਆਤੀ ਜਿਹੜਾ ਸਕੂਟਰ ਬਹੁਤ ਘੱਟ ਰੇਟਾਂ ਤੇ ਹੀ ਜਿਹੜਾ ਹੈਗਾ, ਗਰੰਟੀ ਦੇ ਵਿਦ ਗਰੰਟੀ ਆਪਾਂ ਦਿਆਂਗੇ ਤੁਹਾਨੂੰ, ਸਾਰੀ ਚੀਜ਼ ਦੀ ਗਰੰਟੀ ਵਗੈਰਾ ਆਏਗੀ ਨਾਲ। ਸ਼ੁਰੂਆਤੀ ਆਪਣੇ ਕੋਲੇ ਇੱਥੋਂ ਸਟਾਰਟ ਹੋ ਜਾਂਦਾ ਜੀ। ਮਾਰਕੀਟ ਦੇ ਵਿੱਚ 35 34 ਹਜ਼ਾਰ ਦੇ ਵਿੱਚ ਰੇਟ ਮਿਲਦੇ ਪਏ ਆ, ਆਪਾਂ ਤੁਹਾਨੂੰ ਵਿਦ ਗਰੰਟੀ ਦੇਵਾਂਗੇ 36,000 ਰੁਪਏ, 1 ਸਾਲ ਦੀ ਫੁੱਲ ਗਰੰਟੀ ਦੇ ਵਿੱਚ ਸਕੂਟਰ ਦੇਵਾਂਗੇ ਤੁਹਾਨੂੰ। ਸ਼ੁਰੂਆਤੀ ਇੱਥੋਂ ਸਟਾਰਟ ਹੋ ਜਾਏਗਾ ਜੀ। ਇਸ ਤੋਂ ਬਾਅਦ ਅਲੱਗ-ਅਲੱਗ ਸਾਰੇ ਜਿਹੜੇ ਮਾਡਲ ਹੈਗੇ ਆ, ਜਿਵੇਂ ਇਸ ਤਰ੍ਹਾਂ ਦਾ ਮਾਡਲ ਮਿਲ ਜਾਏਗਾ ਤੁਹਾਨੂੰ, ਇਹ ਮਿਲ ਜਾਏਗਾ ਆਪਣਾ 46,000 ਦੀ ਫੁੱਲ ਗਰੰਟੀ ਵਿਦ ਜਿਹੜਾ ਦੀਵਾਲੀ ਦਾ ਡਿਸਕਾਊਂਟ ਵਗੈਰਾ ਉਹ ਤੁਹਾਨੂੰ ਆਪਾਂ ਕੱਟ ਕੇ ਦੇਵਾਂਗੇ ਸਾਰਾ। ਨਾਲ ਸਕੀਮਾਂ ਜੋ ਵੀ ਹੋਣਗੀਆਂ ਉਹ ਤੁਹਾਨੂੰ ਆਪ ਜਿਹੜੀਆਂ ਮੌਕੇ ਤੇ ਪ੍ਰੋਵਾਈਡ ਕਰਾਈਆਂ ਜਾਣਗੀਆਂ। ਇਸ ਤੋਂ ਬਾਅਦ ਸਰ ਆ ਜਾਣਗੇ ਹੋਰ ਆਪਣੇ ਕੋਲੇ ਪਲੱਸ ਮਾਡਲ ਆ ਜਾਣਗੇ, ਜਿਵੇਂ ਐਕਟਿਵਾ ਸ਼ੇਪ ਲੈਣਾ ਚਾਹੁੰਦੇ ਹੋ ਤਾਂ ਐਕਟਿਵਾ ਸ਼ੇਪ ਦੇ ਵਿੱਚ ਇਸ ਤਰ੍ਹਾਂ ਦੇ ਮਾਡਲ ਆ ਜਾਣਗੇ। ਬਹੁਤ ਵਧੀਆ ਸੀਟ ਜਿਹੜੀ ਕਪੈਸਿਟੀ ਬਹੁਤ ਵਧੀਆ ਆਊਗੀ, ਦੋਨੋਂ ਡਿਸਕ ਬ੍ਰੇਕਾਂ ਆਉਣਗੀਆਂ ਔਰ 60 ਦੇ ਕਰੀਬ।
ਡਿਸਕ ਬ੍ਰੇਕਾਂ ਭਾਜੀ?
ਹਾਂਜੀ।
ਡਿਸਕ ਬ੍ਰੇਕਾਂ ਤਾਂ ਭਾਜੀ ਅੱਜ ਕੱਲ ਤਾਂ ਯਾਰ ਬਹੁਤ ਔਖੀਆਂ ਹੁੰਦੀਆਂ ਨੇ, ਤੁਸੀਂ ਕਿਵੇਂ ਡਿਸਕ ਬ੍ਰੇਕਾਂ ਦੇ ਰਹੇ ਹੋ?
ਨਹੀਂ ਜੀ, ਇਹਦੀ ਸਪੀਡ ਹਾਈ ਕਰਕੇ ਡਿਸਕ ਬ੍ਰੇਕ ਜਿਹੜੀ ਹੈਗੀ ਇਹਨੂੰ ਪ੍ਰੈਫਰ ਕੀਤੀ ਜਾਂਦੀ ਹੈ, ਵਧੀਆ ਹੈਗੀ ਹੈ। ਦੋਨੋਂ ਡਿਸਕ ਚ ਆਉਂਦੇ ਆ, 12 ਇੰਚੀ ਵੀਲ ਚ ਆਊਗਾ ਇਹ ਸਕੂਟਰ। ਬਾਕੀ ਸੀਟ ਕਪੈਸਿਟੀ ਵਧੀਆ ਆਉਂਦੀ ਹੈ ਜੀ ਤੇ ਸ਼ੌਕਰ ਜਿਹੜਾ ਕੁਆਲਿਟੀ ਹੈ, ਬੋਡੀ ਸਟਰਕਚਰ ਹੈ, ਬਹੁਤ ਵਧੀਆ ਆਊਗਾ ਹਾਰਡ।
ਇਹ ਮੈਨੂੰ ਇੱਕ ਗੱਲ ਹੋਰ ਦੱਸ ਦਿਓ ਜੀ ਵੀ ਆਪਾਂ ਮੰਨ ਲਓ ਇਹ ਚਾਰਜ ਕਰ ਲਈ ਇੱਕ ਵਾਰੀ, ਕਿੰਨੇ ਕਿਲੋਮੀਟਰ ਚੱਲਦੀ ਹੈ?
ਹਾਂਜੀ ਹਾਂਜੀ ਇਹ ਤੁਹਾਨੂੰ ਆਪਾਂ 70 ਪਲੱਸ ਦਾ ਲਿਖਤੀ ਦਿਆਂਗੇ ਜੀ, ਬਿੱਲ ਦੇ ਬੈਕ ਸਾਈਡ ਤੁਹਾਨੂੰ 70 ਪਲੱਸ ਕਿਲੋਮੀਟਰ ਆਪਾਂ ਲਿਖਤੀ ਦਿਆਂਗੇ। ਜੇ ਮੰਨ ਲਓ ਆਪਾਂ ਇਹ ਵਾਲਾ ਸਕੂਟਰ ਲੈਂਦੇ ਆ, ਜਿਹੜੀ ਫਸਟ ਸਪੀਡ ਤੇ ਆਪਾਂ ਚਲਾਉਣੇ ਆ ਤਾਂ 70 ਪਲੱਸ ਕਿਲੋਮੀਟਰ ਦੀ ਐਵਰੇਜ।
ਤਾਂ ਲਓ ਜੀ, ਇੱਕ ਵਾਰੀ ਚਾਰਜ ਕਰਨ ਤੋਂ ਬਾਅਦ 70 ਕਿਲੋਮੀਟਰ, ਸ਼ਹਿਰ ਦੇ ਵਿੱਚ ਤਾਂ ਇੰਨਾ ਇੱਕ ਦਿਨ ਦੇ ਵਿੱਚ ਆਪਾਂ ਵਹੀਕਲ ਚਲਾ ਹੀ ਨਹੀਂ ਸਕਦੇ 70 ਕਿਲੋਮੀਟਰ। ਤਾਂ ਇੱਕ ਵਾਰੀ ਚਾਰਜ ਕਰੋ ਤਾਂ 70 ਕਿਲੋਮੀਟਰ ਤੱਕ ਇਹ ਗਾਰੰਟੀ ਕਰ ਰਹੇ ਨੇ ਵੀ 70 ਕਿਲੋਮੀਟਰ ਪਿੱਛੇ ਲਿਖ ਕੇ ਵੀ ਦੇਣਗੇ ਵੀ 70 ਪਲੱਸ ਕਿਲੋਮੀਟਰ ਇਹ ਇੱਕ ਵਾਰ ਚਾਰਜ ਕਰਨ ਤੋਂ ਬਾਅਦ ਚੱਲੂਗੀ। ਤੇ ਉਸ ਤੋਂ ਬਾਅਦ ਡਬਲ ਡਿਸਕ ਬ੍ਰੇਕ ਵੀ ਹੈ ਜੀ।
ਹਾਂਜੀ, ਦੋਨੋਂ ਡਿਸਕ ਬ੍ਰੇਕਾਂ ਆਉਣਗੀਆਂ। ਬਾਕੀ ਜਿਹੜਾ ਹੈਗਾ ਇਹਦੇ ਵਿੱਚ ਆਪਾਂ ਵਾਰੰਟੀ ਨੂੰ ਜਿਹੜਾ ਪਲੱਸ ਕੀਤਾ ਹੈਗਾ, ਆਮ ਜਿਹੜੀ ਹੈ ਤੁਸੀਂ ਦੁਕਾਨਾਂ ਤੇ ਤੁਹਾਨੂੰ 1 ਸਾਲ ਤੱਕ ਦੀ ਗਾਰੰਟੀ ਮਿਲਦੀ ਹੈ, ਆਪਣੀ 25 ਮੰਥ ਦੀ ਗਾਰੰਟੀ ਤੁਹਾਨੂੰ ਜਿਹੜੀ ਵਾਰੰਟੀ ਹੈਗੀ ਆ ਮਿਲੇਗੀ ਨਾਲ, 1 ਸਾਲ ਦੀ ਫੁੱਲ, 1 2 ਸਾਲ ਤੇ 1 ਮੰਥ ਜਿਹੜਾ ਵਿੱਚ ਗਾਰੰਟੀ ਆਊ।
ਬੈਟਰੀ ਦੀ ਗੱਲ ਕਰ ਲਈ, ਕਿੰਨੀ ਬੈਟਰੀਆਂ ਦੇ ਵਿੱਚ ਅਵੇਲੇਬਲ ਨੇ?
ਇਹਦੇ ਵਿੱਚ 6 ਬੈਟਰੀਆਂ ਆਉਂਦੀਆਂ। ਇਹਦੇ ਵਿੱਚ ਪੰਜਾਂ ਦਾ ਵੀ ਆਪਸ਼ਨ ਹੈ। ਜੇ ਆਪਾਂ ਘੱਟ ਕਿਲੋਮੀਟਰ ਚਲਾਉਣੇ ਆ, ਚਲਾਉਣੇ 30, 35, 40 ਹੈ ਤੇ ਫਿਰ ਪੰਜ ਵੀ ਪਵਾ ਸਕਦੇ ਹੋ। ਉਹਦੇ ਵਿੱਚ ਰੇਟ ਦਾ ਵੀ ਫਰਕ ਪੈ ਜਾਂਦਾ। ਰੇਟ ਮੰਨ ਲਓ ਜਿਵੇਂ ਆਪਾਂ ਕਹਿ ਸੁਣ ਲੈਂਦੇ ਆ ਵੀ ਆਹ ਜਿਹੜੀ ਮਾਡਲ ਮਿਲ ਗਿਆ ਸਾਨੂੰ ਜੀ 46 ਦਾ ਮਿਲ ਗਿਆ, 47 ਦਾ ਮਿਲ ਗਿਆ, ਇਹ ਤੁਹਾਨੂੰ ਜਿਹੜਾ ਹੈਗਾ ਬਹੁਤ ਘੱਟ ਰੇਟ ਤੇ ਬਹੁਤ ਵਧੀਆ ਜਿਹੜੇ ਗਾਰੰਟੀ ਵਿਦ ਆਪਾਂ ਦਿਆਂਗੇ ਤੁਹਾਨੂੰ, ਜੇ ਤੁਸੀਂ ਆਪਣੇ ਵਿਜ਼ਿਟ ਕਰਦੇ ਹੋ।
ਮਤਲਬ 6 ਬੈਟਰੀਆਂ ਵਾਲਾ ਜੋ ਜੀ, 6 ਬੈਟਰੀਆਂ ਵਾਲਾ ਜੋ ਹੁਣ ਤੁਹਾਨੂੰ ਈ ਬਾਈਕ ਮਿਲਣ ਵਾਲਾ ਹੈ, ਲਗਭਗ ਆਪਾਂ ਕਹਿ ਦਈਏ ਤਾਂ 70 ਤੋਂ 80 ਕਿਲੋਮੀਟਰ ਦੇ ਇਹਨਾਂ ਵੱਲੋਂ ਗਰੰਟੀਡ ਇਹਨਾਂ ਵੱਲੋਂ ਲਿਖ ਕੇ ਦਿੱਤਾ ਜਾਏਗਾ ਵੀ ਇੰਨਾ ਚੱਲੂਗਾ ਹੀ ਚੱਲੂਗਾ, ਤੇ ਇੱਕ ਵਾਰ ਚਾਰਜ ਕਰਨ ਤੋਂ ਬਾਅਦ ਤੁਸੀਂ ਆਦਾ ਵਹੀਕਲ ਨਿਸ਼ਚਿੰਤ ਹੋ ਕੇ ਚਲਾ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ
ਤਾਂ ਹੋਰ ਕੀ ਸਰ ਇਹਦੇ ਵਿੱਚ ਆ ਰਹੀ ਹੈ ਸਪੈਸ਼ਲੀ?
ਹਾਂਜੀ। ਇਸ ਤੋਂ ਬਾਅਦ ਸਰ ਜੀ ਮਾਡਲ ਆਪਣੇ ਕੋਲੇ ਤਕਰੀਬਨ ਸਾਰੇ ਹੈ, ਜਿੰਨੇ ਵੀ ਮਾਰਕੀਟ ਦੇ ਵਿੱਚ ਹੈ ਉਸ ਨਾਲੋਂ ਪਲੱਸ ਹੀ ਹੈ। ਜਿਹੜਾ ਹੈਗਾ ਇਹ ਵਾਲਾ ਓਲਾ ਟਾਈਪ ਚ ਆ ਜਾਂਦਾ ਹੈਗਾ, ਬਹੁਤ ਵਧੀਆ ਜਿਹੜਾ ਬੋਡੀ ਸਟਰਕਚਰ ਵੀ ਪਲੱਸ ਆਊਗਾ, ਬਾਕੀ ਲੁੱਕ ਵੀ ਪਲੱਸ ਹੈ, ਸਪੀਡ ਵੀ ਪਲੱਸ ਹੈ। ਜਿਵੇਂ ਕਿਸੇ ਨੇ ਜੌਬ ਵਾਸਤੇ ਰੱਖਣਾ, ਇਕੱਲੇ ਨੇ ਆਉਣਾ ਜਾਣਾ ਬੰਦੇ ਨੇ, ਤਾਂ ਬਹੁਤ ਵਧੀਆ ਜਿਹੜਾ ਕੁਆਲਿਟੀ ਦਾ, ਲੁੱਕ ਤਰਫੋਂ ਹੀ ਜਿਹੜਾ ਬਹੁਤ ਸ਼ਾਨਦਾਰ ਆਉਂਦਾ ਹੈਗਾ, ਸੀਟ ਸਪੇਸ ਵੀ ਵਧੀਆ ਆਉਂਦਾ, ਬੋਡੀ ਸਟਰਕਚਰ ਬਹੁਤ ਵਧੀਆ ਆਊਗਾ।
ਜੀ
ਇਹ ਆਪਾਂ ਨੂੰ ਜਿਹੜਾ ਰੇਟ ਦੇ ਅਕੋਰਡਿੰਗ ਵੀ ਦੀਵਾਲੀ ਦੀਆਂ ਸਾਰੀਆਂ ਸਕੀਮਾਂ ਕੱਟ ਕੇ ਬਹੁਤ ਵਧੀਆ ਰੇਟ ਤੇ ਆਪਾਂ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ। 25 ਮੰਥ ਦੀ ਜਿਹੜੀ ਵਾਰੰਟੀ ਆ ਉਹ ਵੀ ਨਾਲ ਐਡ ਹੋਏਗੀ।
ਜੀ, ਹੋਰ ਕਿਹੜਾ ਮਾਡਲ ਸਰ ਆਪਾਂ ਗੱਲ ਕਰ ਲਈਏ ਤਾਂ ਲੋਕੀ ਕਹਿੰਦੇ ਨੇ ਵੀ ਥੋੜੀ ਵੇਖਣ ਨੂੰ ਐ ਲੱਗੇ ਜਿਵੇਂ ਐਕਟਿਵਾ ਚਲਾ ਰਹੇ ਆ, ਤਾਂ ਉਸ ਤਰ੍ਹਾਂ ਦੇ ਲੁੱਕਸ ਦੇ ਵਿੱਚ ਜਾਂ ਹੋਰ ਵਧੀਆ ਜੋ।
ਹਾਂਜੀ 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 ਹਾਂਜੀ। ਵਧੀਆ ਦੇ ਵਿੱਚ ਸਰ ਜੀ ਸਕੂਟਰ ਟਾਈਪ 'ਚ ਆ ਬਹੁਤ ਵਧੀਆ ਸ਼ਾਨਦਾਰ ਚੀਜ਼ ਆਈ ਹੈ ਜੀ। ਇੱਕ ਹੁੰਦਾ ਵੀ ਸਕੂਟਰ ਦੀ ਇਮੇਜ ਬਣ ਜਾਂਦੀ ਵੀ ਲੇਡੀਜ਼ ਜਿਹੜਾ ਜੈਂਟਸ ਹੀ ਚਲਾ ਪਾਉਂਦੇ ਆ, ਬਾਕੀ ਇਹ ਮਲਟੀ 'ਚ ਆ ਜਾਂਦਾ, ਇਹਨੂੰ ਕੋਈ ਵੀ ਚਲਾ ਸਕਦਾ।
ਜੀ
ਤੁਸੀਂ ਮੰਨ ਲਓ ਲੇਡੀਜ਼ ਵੀ ਚਲਾ ਪਾਉਂਦੀਆਂ ਹੈਗੀਆਂ, ਜੈਂਟਸ ਵੀ, ਜਿਹੜਾ ਮਰਜ਼ੀ ਇਹਨੂੰ ਚਲਾ ਸਕਦਾ। ਇਹਦੀ ਲੁੱਕ ਜਿਹੜੀ ਹੈਗੀ ਹੈ ਉਹ ਇਸ ਤਰ੍ਹਾਂ ਦੀ ਬਣੀ ਹੈ ਵੀ ਮਲਟੀ ਆ ਜਾਂਦਾ ਦੋਨਾਂ ਵਾਸਤੇ।
ਜੀ,
ਬਾਕੀ ਕੰਫਰਟੇਬਲ ਬਹੁਤ ਵਧੀਆ ਆਊਗਾ, ਜਿਹੜਾ ਪੈਰ ਰੱਖਣ ਨੂੰ ਫੁੱਟਰੈਸਟ ਵਗੈਰਾ, ਸ਼ੀਸ਼ੇ ਸ਼ੂਸ਼ੇ, ਮੈਟ ਸਾਰਾ ਕੁਝ ਆਪਾਂ ਤੁਹਾਨੂੰ ਲਾ ਕੇ ਦੇਣਾ। ਬਾਕੀ 25 ਮੰਥ ਦੀ ਜਿਹੜੀ ਵਾਰੰਟੀ ਹੈ ਉਹ ਤੁਹਾਨੂੰ ਨਾਲ ਐਡ ਹੋਏਗੀ ਸਾਰੇ ਸਕੂਟਰਾਂ ਨਾਲ। ਜੇ ਤੁਸੀਂ ਜਿਵੇਂ ਮਾਰਕੀਟ 'ਚੋਂ ਆਪਾਂ 34 35 ਹਜ਼ਾਰ ਦੀ ਸਕੂਟਰ ਲੈਂਦੇ ਆ, ਤਾਂ ਉਹਦੇ ਨਾਲੋਂ ਚੰਗਾ ਹੈ ਤੁਸੀਂ ਆਪਣੇ ਕੋਲੋਂ 36,000 ਰੁਪਏ, 37,000 ਦੇ ਵਿੱਚ ਸਕੂਟਰ ਖਰੀਦੋ, ਤੁਹਾਨੂੰ 25 ਮੰਥ ਦੀ ਆਪਾਂ ਜਿਹੜੀ ਵਾਰੰਟੀ ਵਗੈਰਾ ਨਾਲ ਉਹ ਐਡ ਕਰਕੇ ਦੇਵਾਂਗੇ।
ਮੈਨੂੰ ਲੱਗਦਾ ਫਿਰ ਜਦ 2-3 ਹਜ਼ਾਰ ਰੁਪਏ ਵੱਧ ਨਾਲ ਹੀ ਤੁਸੀਂ ਸਾਲ ਦੀ ਵਾਰੰਟੀ ਵੱਧ ਦੇ ਰਹੇ ਹੋ।
ਹਾਂਜੀ ਹਾਂਜੀ ਹਾਂਜੀ। ਦੋ ਤੁਸੀਂ ਸਕੂਟਰ ਲੈ ਰਹੇ ਹੋ, ਜੇ ਤੁਸੀਂ 35 ਲਾ ਰਹੇ ਹੋ ਤਾਂ 2-4 2000 ਰੁਪਏ ਤੁਸੀਂ ਫਾਲਤੂ ਲਾ ਰਹੇ ਹੋ, ਤਾਂ ਉਹਦੇ ਵਿੱਚ ਤੁਹਾਨੂੰ ਗਾਰੰਟੀ ਵਗੈਰਾ ਉਹ ਸਾਰੀ ਚੀਜ਼ ਕਵਰ ਮਿਲੇਗੀ। 2000 1500 ਨਾ ਸੋਚਿਆ ਜਾਵੇ, ਤਕਰੀਬਨ ਗਾਰੰਟੀ ਚੀਜ਼ ਲਈ ਜਾਵੇ।
ਤਾਂ ਇੱਕ ਚੀਜ਼ ਹੋਰ ਦੱਸ ਦਿਓ ਛੋਟੀ ਜੀ, ਆਣਾ ਕਿੱਥੇ ਪਊਗਾ?
ਹਾਂਜੀ, ਆਪਣਾ ਇੱਥੇ ਡੈਡ ਰੋਡ ਤੇ ਆਉਣਾ ਪਊਗਾ ਜੀ। ਡੈਡ ਰੋਡ ਤੇ ਆਪਣਾ ਸ਼ੋਰੂਮ ਹੈਗਾ KK enterprises, Bhupinder Singh ਨਾਮਧਾਰੀ ਉਹਨਾਂ ਦੀ ਦੁਕਾਨ ਹੈਗੀ ਹੈ। ਉੱਥੇ ਤੁਸੀਂ ਆਓ, ਵਿਜ਼ਿਟ ਕਰੋ, ਆਪਾਂ ਤੁਹਾਨੂੰ ਸਾਰੇ ਹੀ ਜਿਹੜੇ ਮਾਡਲ ਹੈਗੇ ਆ ਉਹ ਪ੍ਰੋਵਾਈਡ ਹੈ। ਬਹੁਤ ਵਧੀਆ ਜਿਹੜੀ ਸਰਵਿਸ ਕੁਆਲਿਟੀ ਹੈ, ਸਾਡੇ ਮਿਸਤਰੀ ਵੀ ਤੁਸੀਂ ਦੇਖ ਸਕਦੇ ਹੋ, ਸਾਰਾ ਪ੍ਰੋਪਰ ਵਰਕਸ਼ਾਪ ਹੈ, ਸਾਰੀ ਚੀਜ਼ ਹੈ। ਬਾਕੀ ਦੀਵਾਲੀ ਤੇ ਸਰ ਜੀ ਸਾਰੀਆਂ ਸਕੀਮਾਂ ਨੇ ਜੀ।
ਦੀਵਾਲੀ ਤੇ ਕੀ ਉਪਹਾਰ ਦੇ ਰਹੇ ਹੋ ਜੀ ਇਸ ਵਾਰ?
ਜੇ ਮੰਨ ਲਓ ਕਸਟਮਰ ਕੋਈ ਗਿਫਟ ਵਗੈਰਾ ਲੈਣਾ ਹੈਗਾ ਇੱਛੁਕਤਾ, ਉਹ ਵੀ ਦਿੱਤਾ ਜਾਏਗਾ, ਤੇ ਜੇ ਉਹ ਕਹਿੰਦਾ ਵੀ ਆਪਾਂ ਨੂੰ ਰੇਟ ਦੇ ਵਿੱਚ ਕੀਤਾ ਜਾਵੇ ਤੇ ਰੇਟ ਦੇ ਵਿੱਚ ਕਰ ਦਿਆਂਗੇ ਉਹ ਸਾਰਾ ਹੋ ਹਾਂ ਹਾਂਜੀ ਹਾਂਜੀ, ਜਿਵੇਂ ਵੀ ਕਹਿਣਾ ਚਾਹੋਗੇ ਉਹ ਕਰ ਦਿਆਂਗੇ।
ਮਤਲਬ ਗ੍ਰਾਹਕ ਦੀ ਮਰਜ਼ੀ ਹੈ, ਉਹ ਗਿਫਟ ਲੈਣਾ ਚਾਹੁੰਦਾ ਜਾਂ ਰੇਟ 'ਚ ਕਰਾਉਣਾ ਚਾਹੁੰਦਾ ਹੈ।
ਆ ਜਾਓ ਯਾਰ, ਤੁਸੀਂ ਵੀ ਆ ਜਾਓ।
ਜੀ।
ਹਾਂਜੀ।
ਤਾਂ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ ਫਾਜ਼ਿਲਕਾ ਡੈੱਡ ਹਾਊਸ ਰੋਡ ਤੇ ਕੇਕੇ ਐਂਟਰਪ੍ਰਾਈਜ਼ਸ, ਜਾਣਾ ਮਾਨਿਆ ਨਾਮ ਈ ਬਾਈਕ ਦਾ ਸ਼ੋਰੂਮ ਇੱਥੇ ਅਵੇਲੇਬਲ ਹੈ। ਤਾਂ ਕੋਈ ਵੀ ਵਿਅਕਤੀ ਅਗਰ ਈ ਬਾਈਕ ਲੈਣਾ ਚਾਹੁੰਦਾ ਹੈ ਤਾਂ ਇੱਥੇ ਪਹੁੰਚ ਸਕਦਾ ਹੈ। ਵੱਖਰੇ ਵੱਖਰੇ ਮਾਡਲ ਨੇ ਇਹਨਾਂ ਕੋਲ।
ਬਹੁਤ ਵਧੀਆ ਮਾਡਲ ਆਇਆ ਜੀ, ਸ਼ਾਨਦਾਰ ਹੈ, ਤਕਰੀਬਨ ਲੁੱਕ ਤਰਫੋਂ ਬੈਸਟ ਆਊਗਾ, ਬੋਡੀ ਸਟਰਕਚਰ ਬਹੁਤ ਵਧੀਆ ਆਊਗਾ ਜੀ, ਦੋਨੋਂ ਡਿਸਕ ਬ੍ਰੇਕਾਂ ਆਉਂਦੀਆਂ ਇਹਦੇ 'ਚ।
ਜੀ, ਇਹ ਤਾਂ ਭਾਜੀ ਇਹ ਤਾਂ ਲੱਗਿਆ ਅਲੱਗ ਜਿਹੀ ਚੀਜ਼ ਲੱਗ ਰਹੀ, ਬੈਟਰੀ ਵਾਲਾ ਤਾਂ ਅਲੱਗ ਹੀ
ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਸ਼ਾਨਦਾਰ ਕੁਆਲਿਟੀ ਚ ਆਇਆ ਜੀ, ਲੇਟੈਸਟ ਹੈ ਜਮਾ, ਮੰਨ ਲਓ ਨਵਾਂ ਆਇਆ ਇੱਕਦਮ।
ਅੱਛਾ।
ਹਾਂਜੀ।
ਇਹ ਤਾਂ ਭਾਜੀ ਪਤਾ ਨਹੀਂ ਕੋਈ ਕਹਿ ਹੀ ਨਹੀਂ ਸਕਦਾ ਬੈਟਰੀ ਵਾਲਾ ਵਹੀਕਲ ਤੁਸੀਂ ਚਲਾ ਰਹੇ ਹੋ, ਜਿਵੇਂ ਸ਼ੇਪ ਤੁਸੀਂ ਤਿਆਰ
ਬਾਕੀ ਸਾਈਡ ਜਿਹੜੇ ਫੁੱਟਰੈਸਟ ਲੱਗੇ ਹੋਏ ਆ ਪੈਰ ਰੱਖਣ ਨੂੰ ਪ੍ਰੋਪਰ, ਜਿਹੜਾ ਹੈਗਾ ਆਪਾਂ ਨੂੰ 80-85 ਹਜ਼ਾਰ ਰੁਪਏ, 90 ਲਾਉਣ ਦੀ ਲੋੜ ਨਹੀਂ ਹੈ। ਬਹੁਤ ਘੱਟ ਰੇਟਾਂ ਤੇ ਬਹੁਤ ਵਧੀਆ ਜੈਨੂਅਨ ਕੁਆਲਿਟੀ ਤੁਹਾਨੂੰ ਆਪਾਂ ਪ੍ਰੋਵਾਈਡ ਕਰਾਵਾਂਗੇ। ਉਹ ਤੁਸੀਂ ਆਪਣੇ ਕੋਲੋਂ ਇੱਥੋਂ ਆ ਕੇ ਖਰੀਦ ਸਕਦੇ ਹੋ ਸਕੂਟਰ। ਇਹਦੇ ਵਿੱਚ ਰੰਗ ਤੁਹਾਨੂੰ ਸਾਰੇ ਮਿਲ ਜਾਣਗੇ, ਜਿਹੜਾ ਮਰਜ਼ੀ ਸਕੂਟਰ ਲਓ, ਉਹ 'ਚ ਸਾਰੇ ਰੰਗ ਮਿਲ ਜਾਣਗੇ ਤੁਹਾਨੂੰ।
ਤਾਂ ਤੁਹਾਡੀ ਅਗਰ ਕੋਈ ਕਲਰ ਚੁਆਇਸ ਹੈ ਤਾਂ ਕਲਰ ਚੁਆਇਸ ਵੀ ਉਹਨਾਂ ਵੱਲੋਂ ਪੂਰੀ ਕੀਤੀ ਜਾਏਗੀ। ਵਿਜ਼ਿਟ ਜ਼ਰੂਰ ਕਰੋ ਇੱਕ ਵਾਰ ਤੁਸੀਂ ਆ ਕੇ, KK enterprises dead house road ਤੇ ਤੁਸੀਂ ਪਹੁੰਚ ਸਕਦੇ ਹੋ ਤੇ ਇਹਨਾਂ ਦੇ ਕੋਲ ਈ ਬਾਈਕਸ ਅਲੱਗ-ਅਲੱਗ ਡਿਜ਼ਾਈਨ ਦੇ ਵਿੱਚ, ਅਲੱਗ-ਅਲੱਗ ਰੇਟਾਂ ਦੇ ਵਿੱਚ ਇਹਨਾਂ ਕੋਲ ਤੁਹਾਨੂੰ ਤੁਸੀਂ ਦੇਖ ਸਕਦੇ ਹੋ।
ਹਾਂਜੀ।
ਭਾਜੀ, ਲੋਕੀ ਈ ਬਾਈਕਸ ਤਾਂ ਲੈ ਲੈਂਦੇ ਆ, ਉਸ ਤੋਂ ਬਾਅਦ ਪਰੇਸ਼ਾਨੀਆਂ ਆਉਂਦੀਆਂ ਰਿਪੇਅਰਿੰਗ ਕਰਾਉਣ ਚ, ਉਹਦਾ ਕੀ ਬੰਦੋਬਸਤ ਆਪਣੇ?
ਆਪਣੇ ਕੋਲੇ ਰਿਪੇਅਰ ਦੀ ਪੂਰੀ ਸੁਵਿਧਾ ਹੈ ਜੀ। ਤੁਹਾਨੂੰ ਕਿਸੇ ਵੀ ਚੀਜ਼ ਵਾਸਤੇ ਬਾਹਰ ਜਾਣ ਦੀ ਜਾਂ ਕਿਤੇ ਵੀ ਵਿਜ਼ਿਟ ਕਰਨ ਦੀ ਲੋੜ ਨਹੀਂ ਹੈ। ਆਪਣੇ ਕੋਲੇ ਸਾਰੀ ਜਿਹੜੀ ਫੈਸਿਲਿਟੀ ਹੈ, ਕੰਟਰੋਲਰ, ਮੋਟਰ, ਵਾਇਰਿੰਗ, ਜੋ ਵੀ ਤੁਸੀਂ ਕਹੋਗੇ ਆਪਾਂ ਉਹ ਤੁਹਾਨੂੰ ਰਿਪੇਅਰ ਕਰ ਸਕਦੇ ਹਾਂ। ਆਪਣੇ ਕੋਲੇ ਪ੍ਰੋਪਰ ਰਿਪੇਅਰ ਹੈ, ਮਿਸਤਰੀ ਹੈ, ਸਾਰੀ ਜਿਹੜੀ ਹੈਗੀ ਹੈ ਸਰਵਿਸ ਹੈਗੀ ਹੈ, ਪੂਰਾ ਵਰਕਸ਼ਾਪ ਬਣੀ ਹੋਈ ਹੈ। ਕੋਈ ਮੰਨ ਲਓ ਬਾਹਰ ਜਾਣ ਦੀ ਲੋੜ ਨਹੀਂ, ਆਪਣੇ ਕੋਲੋਂ ਕਰਵਾ ਸਕਦੇ ਹੋ। ਹਾਂ, ਜੇ ਤੁਸੀਂ ਬਾਹਰੋਂ ਵੀ ਸਕੂਟਰੀ ਲਈ ਹੈ ਤਾਂ ਤਾਂ ਵੀ ਆਪਣੇ ਕੋਲੋਂ ਜਿਹੜਾ ਰਿਪੇਅਰ ਕਰਾ ਲਓ, ਆਪਣੇ ਕੋਲ ਪੂਰੀ ਜਿਹੜੀ ਫੈਸਿਲਿਟੀ ਹੈਗੀ ਹੈ। ਬਾਕੀ ਆਪਾਂ 2019 ਤੋਂ ਕੰਮ ਕਰਦੇ ਪਏ ਹਾਂ ਤੇ ਵਧੀਆ ਜਿਹੜਾ ਹੈਗਾ ਸਰਵਿਸ ਕੁਆਲਿਟੀ ਔਰ ਇਲੈਕਟ੍ਰਿਕ ਸਕੂਟਰਾਂ ਦੇ ਵਿੱਚ ਆਪਣਾ ਕੰਮ ਹੈਗਾ ਜੀ।
ਤੇ ਭਾਜੀ, ਇੱਕ ਗੱਲ ਹੋਰ ਕਰ ਲਈਏ, ਅਸੀਂ ਕਿੱਥੇ ਵੀ ਪ੍ਰਮੋਸ਼ਨ ਕਰਦੇ ਹਾਂ, ਵੀਡੀਓ ਬਣਾਉਂਦੇ ਆ, ਅਸੀਂ ਆਵਦੇ ਵੀਵਰਸ ਦਾ ਫਾਇਦਾ ਜ਼ਰੂਰ ਕਰਨੇ ਹਾਂ।
ਹਾਂਜੀ, ਹਾਂਜੀ।
ਸਾਡੇ ਵੀਵਰਸ ਵਾਸਤੇ ਕੋਈ ਦੱਸੋ ਜੀ।
ਬਿਲਕੁਲ ਜੀ, ਜਿਹੜਾ ਵੀ ਆਪਣਾ RB live ਦਾ ਜਿਹੜਾ ਚੈਨਲ ਹੈ ਉਹਨੂੰ ਸਬਸਕ੍ਰਾਈਬ ਕਰਕੇ ਆਉਂਦਾ ਹੈਗਾ, ਉਹਨੂੰ ਜਿਹੜਾ ਹੈਗਾ 10% ਐਕਸਟਰਾ ਡਿਸਕਾਊਂਟ ਆਪਾਂ ਦਿੱਤਾ ਜਾਏਗਾ ਜੀ।
ਤਾਂ ਲੋ ਜੀ, ਸਾਡੇ ਵੀਵਰਸ ਦਾ ਵੀ ਇਸ ਫਾਇਦਾ ਜ਼ਰੂਰ ਕਰਦੇ ਹਾਂ। ਤਾਂ ਕੋਈ ਵੀ ਇੱਥੇ ਸਕੂਟੀ ਲੈਣ ਆਉਂਦਾ ਹੈ ਤਾਂ ਵੀਡੀਓ ਨੂੰ ਸ਼ੇਅਰ ਕਰਕੇ ਇੱਥੇ ਪਹੁੰਚੇ ਤੇ 10% ਦਾ ਡਿਸਕਾਊਂਟ ਇਹਨਾਂ ਵੱਲੋਂ ਇੱਥੇ ਦਿੱਤਾ ਜਾਏਗਾ, 10% ਦਾ ਡਿਸਕਾਊਂਟ ਦਿੱਤਾ ਜਾਏਗਾ। ਤਾਂ ਸਕਰੀਨਸ਼ਾਟ ਲੈ ਕੇ ਆਉਣਾ ਜੋ ਸ਼ੇਅਰ ਤੁਸੀਂ ਕਰੋਗੇ ਤੇ ਇੱਥੇ ਪਹੁੰਚ ਸਕਦੇ ਹੋ KK enterprises dead house road ਤੇ। ਇੱਕ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ, ਲੋਕ ਜੋ ਸੰਪਰਕ ਕਰਨਾ ਚਾਹੁੰਦੇ ਨੇ।
ਮੇਰੇ ਜਿਹੜਾ ਨੰਬਰ ਲਿਖੋ ਜੀ, 7696292843। ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ। ਕੋਈ ਵੀ ਦਿੱਕਤ ਪਰੇਸ਼ਾਨੀ ਹੈ ਤਾਂ ਵੀ ਹੈਲਪਲਾਈਨ ਇਹ ਤੇ ਚੱਲਦਾ ਹੀ ਰਹਿੰਦਾ, ਹਮੇਸ਼ਾ ਚੱਲਦਾ, ਤੁਸੀਂ ਗੱਲ ਕਰ ਸਕਦੇ ਹੋ ਇਸ ਤੇ।
ਤਾਂ ਤੁਸੀਂ ਸੰਪਰਕ ਕਰ ਸਕਦੇ ਹੋ 769662 92843 ਤੇ ਸੰਪਰਕ ਕਰਕੇ ਤੁਸੀਂ ਇਹਨਾਂ ਤੋਂ ਸਾਰੀ ਜਾਣਕਾਰੀ ਵੀ ਲੈ ਸਕਦੇ ਹੋ, ਇੱਥੇ ਵਿਜ਼ਿਟ ਕਰ ਸਕਦੇ ਹੋ। ਤਾਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ RB live media.
ਹਾਂਜੀ ਹਾਂਜੀ।
ਤਾਂ ਇੱਕ ਗੱਲ ਹੋਰ ਤੁਹਾਨੂੰ ਦੱਸ ਦਈਏ, KK enterprises ਦਾ ਲੋਕਾਂ ਨੂੰ ਬਹੁਤ ਘੱਟ ਪਤਾ ਹੋਏਗਾ। ਇਹ ਜੋ ਦੁਕਾਨ ਹੈ ਇੱਕੋ ਨਾਮ ਦੇ ਨਾਲ ਮਸ਼ਹੂਰ ਹੈ, ਨਾਮਧਾਰੀਆਂ ਦੀ ਦੁਕਾਨ ਹੈ ਜੀ। ਨਾਮਧਾਰੀ ਜੋ ਘੰਟਾ ਘਰ ਚੌਂਕ ਤੇ ਵੀ ਨਾਮਧਾਰੀ ਦੀ ਦੁਕਾਨ ਹੈ ਤੇ ਇੱਥੇ ਵੀ KK enterprises ਤੇ ਨਾਮਧਾਰੀ ਵੱਲੋਂ ਸੇਵਾਵਾਂ ਦਿੱਤੀਆਂ ਜਾ ਰਹੀਆਂ। ਤੇ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ KK enterprises ਤੇ।